ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਦੇ ਵਿੱਚ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਤੰਦਰੁਸਤ, ਰਾਜੀ ਖੁਸ਼ੀ ਹੋਵੋਗੇ। ਤੇ ਇਹ ਹੈ ਸੰਡੇ ਵਾਲੇ ਦਿਨ ਦੀ ਸਾਡੀ ਰਿਕਾਰਡ ਕੀਤੀ video, ਬਟ ਅਸੀਂ ਇਹਨੂੰ ਅਪਲੋਡ ਕਰਾਂਗੇ ਆਪਣੇ ਚੈਨਲ ਦੇ ਉੱਤੇ ਵੈਨਸਡੇ ਜਾਂ ਥਰਸਡੇ ਨੂੰ। ਤੇ ਸਾਡੀ ਜਿਹੜੀ ਸੰਡੇ ਦੀ ਸ਼ੁਰੂਆਤ, ਐਕਚੁਅਲੀ ਸਾਡੀ ਤਾਂ ਇਹ ਛੁੱਟੀ ਹੀ ਨਹੀਂ ਹੁੰਦੀ, ਸਾਡੇ ਲਈ ਤਾਂ ਇਹ ਵੀ ਬਿਜ਼ੀ ਡੇ ਹੀ ਹੁੰਦਾ ਆ। ਤੇ ਮਾਰਨਿੰਗ ਅਸੀਂ ਅਰਲੀ ਉੱਠ ਕੇ ਪਹਿਲਾਂ ਅਸੀਂ ਮਤਲਬ ਆਪਣਾ ਇਸ਼ਨਾਨ ਪਾਣੀ ਕਰਕੇ ਪਾਠ ਵਗੈਰਾ ਕਰਦੀ ਹਾਂ। ਪਾਠ ਕਰਕੇ ਤੇ ਫਿਰ ਅਸੀਂ ਦੋਨੇ ਭੈਣਾਂ ਪੀਂਦੀਆਂ ਵਾਂ ਚਾਹ। ਚਾਹ ਪੀਂਦੇ ਹੋਏ ਅੱਜ ਮੈਂ ਡੋਲੀ ਨਾਲ ਗੱਲਾਂ ਕਰ ਰਹੀ ਸੀ। ਮੈਂ ਕਿਹਾ ਡੋਲੀ, ਲੱਗਦਾ ਸਵੇਰੇ ਮੇਰੇ ਸਿਰ 'ਚ ਹਵਾ ਪੈ ਗਈ, ਮੈਨੂੰ ਨਾ ਮਤਲਬ ਸਿਰ ਮੇਰਾ ਦਰਦ ਕਰ ਰਿਹਾ ਵਾ। ਤੇ ਮੈਨੂੰ ਅਸੀਂ ਦੋਨੇ ਭੈਣਾਂ ਨਾ ਚਾਹ ਪੀਂਦੇ ਡਿਸਕਸ਼ਨ ਕਰ ਰਹੀਆਂ ਸੀ ਕਿ ਅੱਜ ਕਿਹੜੇ ਕਿਹੜੇ ਕੰਮ ਕਰਨੇ ਨੇ। ਮੈਂ ਉਹਨੂੰ ਕਿਹਾ ਡੋਲੀ, ਕੰਮ ਜਿਹੜੇ ਮਰਜ਼ੀ ਕਰਨੇ ਹੋਣ, ਬਟ ਮੰਮਾ ਨੇ ਨਾ ਗਾਜਰਾਂ ਲੈ ਕੇ ਰੱਖੀਆਂ ਹੋਈਆਂ ਨੇ, ਵਿੱਚੋਂ ਟਾਈਮ ਕੱਢ ਕੇ ਨਾ ਅੱਜ ਆਪਾਂ ਗਜਰੇਲਾ ਜ਼ਰੂਰ ਬਣਾਉਣਾ ਵਾ। ਤੇ ਫਿਰ ਅਸੀਂ ਚਾਹ ਪਾਣੀ ਪੀ ਕੇ ਪਹਿਲਾਂ ਉਧਰ ਸਾਰਾ ਘਰ ਸਾਫ਼ ਕਰਿਆ ਸੀ, ਸਾਰੇ ਰੂਮਸ ਸਾਫ਼ ਕਰਿਆ ਹੋਈਆਂ ਸੀਗੀਆਂ। ਉਧਰ ਅਸੀਂ video ਤਾਂ ਨਹੀਂ ਬਣਾਉਂਦੀਆਂ ਹੈਗੀਆਂ ਕਿਉਂਕਿ ਵੀਰੇ ਹੁੰਦੇ, ਤੁਹਾਨੂੰ ਤੁਹਾਨੂੰ ਪਤਾ ਵੀ ਛੁੱਟੀ ਵਾਲੇ ਦਿਨ ਨਾ ਸਾਰੇ ਘਰ ਹੁੰਦੇ ਨੇ ਤੇ ਵੀਰੇ ਹੁਣੇ ਘਰੇ ਹੁੰਦੇ ਨੇ, ਫਿਰ ਉਹ ਮੌਜ ਮਸਤੀ ਜੀ ਕਰਦੇ ਰਹਿੰਦੇ ਆ, ਕਦੇ video ਦੇ ਵਿੱਚ ਬੋਲਦੇ ਰਹਿੰਦੇ ਆ, ਕਦੇ ਫੋਨ ਖੋਲ੍ਹ ਲੈਂਦੇ ਆ, ਇੱਦਾਂ ਹੀ ਬਸ ਮਤਲਬ ਖਜਾਈ ਚੜਾਈ ਜੇ ਜਾਂਦੇ ਹੁੰਦੇ ਨੇ। ਫਿਰ ਅਸੀਂ ਉਧਰ video ਨਹੀਂ ਬਣਾਉਂਦੀਆਂ ਹੈਗੀਆਂ ਹੈ ਨਾ। ਇਹ ਨਹੀਂ ਉਹ ਸਾਨੂੰ ਮਨਾ ਕਰਦੇ ਆ, ਸਾਨੂੰ ਨਹੀਂ ਮਨਾ ਕਰਦੇ, ਬਟ ਵੈਸੇ ਹੀ ਹੈ ਨਾ ਬਸ ਅਸੀਂ ਉਧਰ ਨਹੀਂ video ਬਣਾਉਂਦੀਆਂ ਹੈਗੀਆਂ। ਫਿਰ ਅਸੀਂ ਆਪਦੇ ਰੂਮ 'ਚ ਹੀ video ਬਣਾ ਲੈਂਦੀਆਂ ਵਾ। ਫਿਰ ਅਸੀਂ ਆ ਗਈਆਂ ਸੀਗੀਆਂ ਆਪਣੇ ਰੂਮ ਦੇ ਵਿੱਚ। ਐਕਚੁਅਲੀ ਸੰਡੇ ਨੂੰ ਰੂਮ ਤਾਂ ਅਸੀਂ ਰੋਜ਼ ਹੀ ਸਾਫ਼ ਕਰਦੇ ਹਾਂ, ਪਰ ਸੰਡੇ ਥੋੜ੍ਹਾ ਸਾਡੇ ਕੋਲ ਜ਼ਿਆਦਾ ਟਾਈਮ ਹੁੰਦਾ, ਤਾਂ ਫਿਰ ਅਸੀਂ ਡੀਪ ਕਲੀਨਿੰਗ ਕਰ ਲੈਂਦੀ ਹਾਂ, ਸਾਰੀ ਝਾੜ ਪੂੰਝ ਖੱਲ ਖੁੰਝੇ ਜੇ ਸਾਫ਼ ਕਰ ਲੈਂਦੀ ਹਾਂ ਮੈਂ ਚੰਗੀ ਤਰ੍ਹਾਂ। ਅਤੇ ਇਹ ਬੈੱਡ ਮੇਰਾ ਗਾਇਜ਼ ਮੈਂ ਨਾ ਦੋ ਹਜ਼ਾਰ ਸੋਲਾਂ 'ਚ ਲਿਆ ਸੀਗਾ ਅਤੇ ਅੱਜ ਵੀ ਦੇਖੋ ਲੱਗ ਰਿਹਾ ਨਾ ਕਿ ਜਿੱਦਾਂ ਨਿਊ ਮਤਲਬ ਨਿਊ ਲਿਆ ਹੁੰਦਾ ਵਾ। ਅਤੇ ਮੇਰੇ ਨਾ ਰੂਮ ਦੀਆਂ ਤਕਰੀਬਨ ਚੀਜ਼ਾਂ ਇੱਦਾਂ ਦੀਆਂ ਨੇ ਕਿ ਜੇ ਤੁਸੀਂ ਦੇਖੋਗੇ ਤਾਂ ਇੱਦਾਂ ਲੱਗਦੀਆਂ ਨੇ ਕਿ ਜਿਵੇਂ ਥੋੜ੍ਹਾ ਹੀ ਸਮਾਂ ਹੋਇਆ ਹੁੰਦਾ ਉਹਨਾਂ ਨੂੰ ਲਿਆ ਨੂੰ, ਪਰ ਕਾਫੀ ਟਾਈਮ ਹੋ ਚੁੱਕਿਆ ਵਾ। ਪਰ ਮੈਂ ਨਾ ਸਾਂਭ ਸੰਭਾਲ ਅਤੇ ਸਾਫ਼ ਸਫਾਈ ਰੱਖਣ ਕਰਕੇ ਇੱਦਾਂ ਲੱਗਦੀਆਂ ਨੇ ਸਾਰੀਆਂ ਚੀਜ਼ਾਂ ਕਿ ਜਿਵੇਂ ਨਵੀਆਂ ਲਈਆਂ ਹੋਣ। ਅਤੇ ਇਹ ਰੂਮ ਆ ਮੇਰੇ ਅਤੇ ਡੋਲੀ ਦਾ ਸੈਪਰੇਟ ਰੂਮ। ਇਸ ਰੂਮ ਪਿੱਛੇ ਵੀ ਇੱਕ ਹਿਸਟਰੀ ਹੈ। ਜਦੋਂ ਨਾ ਸਾਡਾ ਪੁਰਾਣਾ ਘਰ ਹੁੰਦਾ ਸੀ, ਮਤਲਬ ਮੇਰੇ ਨਾਨੀ ਜੀ ਜਦੋਂ ਵਿਆਹ ਕੇ ਆਏ ਸੀਗੇ ਨਾ, ਉਦੋਂ ਪਹਿਲਾਂ ਇਹ ਰੂਮ ਦੇ ਵਿੱਚ ਆਏ ਸੀ, ਇਹ ਰੂਮ ਸੀ ਉਹਨਾਂ ਕੋਲੇ। ਅਤੇ ਇਸ ਰੂਮ ਦੇ ਵਿੱਚ ਮੇਰੇ ਨਾਨਕੇ ਪਰਿਵਾਰ ਦੀਆਂ ਬਹੁਤ ਸਾਰੀਆਂ ਯਾਦਾਂ ਜੁੜੀਆਂ ਹੋਈਆਂ ਨੇ। ਮੈਂ ਇਹਨੂੰ ਮੋਡੀਫਾਈ ਤਾਂ ਕਰ ਲਿਆ ਸੀਗਾ, ਕਿਉਂਕਿ ਨਾ ਨਾਈਨਟੀ ਸਿਕਸ 'ਚ ਜਦੋਂ ਸਾਡਾ ਸਾਰਾ ਘਰ ਦੁਬਾਰਾ ਬਣਿਆ ਸੀਗਾ ਤਾਂ ਇਹਨੂੰ ਨਾ ਇਸ ਰੂਮ ਨੂੰ ਸਟੋਰ ਰੂਮ ਬਣਾ ਤਾ ਸੀਗਾ। ਫਿਰ ਜਦੋਂ ਅਸੀਂ ਸਾਰੇ ਭੈਣ ਭਾਈ ਵੱਡੇ ਹੋਣ ਲੱਗ ਗਏ ਤਾਂ ਫਿਰ ਘਰਦਿਆਂ ਨੇ ਵੀ ਮਤਲਬ ਨੀਡ ਮਹਿਸੂਸ ਕੀਤੀ ਕਿ ਕੁੜੀਆਂ ਨੂੰ ਆਪਾਂ ਸੈਪਰੇਟ ਰੂਮ ਬਣਾ ਦਈਏ, ਹੈ ਨਾ। ਅਤੇ ਫਿਰ ਕੁਛ ਸਾਡੀ ਸਟੱਡੀ ਹੁੰਦੀ ਸੀਗੀ, ਸਾਨੂੰ ਉਹਦਾ ਡਿਸਟਰਬੈਂਸ ਨਹੀਂ ਸੀ ਚਾਹੀਦੀ, ਤਾਂ ਫਿਰ ਅਸੀਂ ਮਤਲਬ ਇਹ ਰੂਮ ਲੈ ਲਿਆ ਸੀਗਾ, ਮੇਰੇ ਅਤੇ ਡੋਲੀ ਦਾ ਹੀ ਰੂਮ ਬਣਾ ਤਾ ਸੀਗਾ। ਅਤੇ ਫਿਰ ਮੈਂ ਇਹਨੂੰ ਥੋੜ੍ਹਾ ਥੋੜ੍ਹਾ ਮੋਡੀਫਾਈ ਕਰਨਾ ਸ਼ੁਰੂ ਕੀਤਾ। ਇਸ ਰੂਮ ਨੂੰ ਨਾ ਮੈਂ ਖੁਦ ਪੇਂਟ ਕਰਿਆ ਹੋਇਆ ਵਾ, ਮਤਲਬ ਪਹਿਲੀ ਵਾਰੀ ਜਿਹੜਾ ਦੇਖਦਾ ਉਹਨੂੰ ਇੱਦਾਂ ਲੱਗਦਾ ਜਿੱਦਾਂ ਕਿਸੇ ਐਕਸਪੀਰੀਅੰਸਡ ਪਰਸਨ ਤੋਂ ਪੇਂਟ ਕਰਵਾਇਆ ਹੁੰਦਾ ਵਾ। ਅਤੇ ਬਟ ਮੈਂ ਇਹਨੂੰ ਖੁਦ ਆਪਦਾ ਬਹੁਤ ਰੀਝ ਦੇ ਨਾਲ ਪੇਂਟ ਕੀਤਾ, ਨਾਲ ਦੇ ਮੈਚਿੰਗ ਕਰਕੇ ਕਰਟਨਸ ਲੈ ਕੇ ਆਈ, ਅਲਮੀਰਾ ਵਗੈਰਾ ਮੇਰੀਆਂ ਸਾਈਡ 'ਤੇ ਲਾਈਆਂ ਹੋਈਆਂ ਨੇ ਇਹਦੇ 'ਚ।
ਅਤੇ ਮੇਰੇ ਨਾਨੀ ਜੀ ਦੀ ਅਲਮੀਰਾ ਜਿਹੜੀ ਉਹਨਾਂ ਨੇ ਮੈਨੂੰ ਦਿੱਤੀ ਸੀਗੀ, ਮੈਂ ਉਹ ਵੀ ਰੱਖੀ ਹੋਈ ਆ, ਜੋ ਕਿ ਮੈਨੂੰ ਬਹੁਤ ਜ਼ਿਆਦਾ ਪਸੰਦ ਆ। ਮੈਂ ਆਪਣੇ ਰੂਮ 'ਚੋਂ ਸਾਰੀਆਂ ਚੀਜ਼ਾਂ ਕੱਢ ਸਕਦੀ ਹਾਂ, ਬਟ ਆਪਣੀ ਨਾਨੀ ਦੀ ਅਲਮੀਰਾ ਨਹੀਂ ਕੱਢ ਸਕਦੀ ਹੈਗੀ। ਉਹ ਮੈਨੂੰ ਬਹੁਤ ਜ਼ਿਆਦਾ ਪਸੰਦ ਆ, ਹੈ ਨਾ। ਅਤੇ ਫਿਰ ਜਿਹੜੀਆਂ ਇਹਦੀਆਂ ਟਾਕੀਆਂ ਦਰਵਾਜ਼ੇ ਸੀਗੇ ਇਸ ਰੂਮ ਦੇ ਨਾ, ਉਹ ਲੱਕੜ ਦੇ ਬਣੇ ਹੋਏ ਸੀਗੇ ਅਤੇ ਵਿਹੜੇ ਵੱਲ ਖੁੱਲ੍ਹਦਾ ਹੋਣ ਕਰਕੇ ਨਾ ਸਿੱਧੀ ਧੁੱਪ ਅਤੇ ਮੀਂਹ ਵਗੈਰਾ ਅਗਰ ਪੈ ਜਾਂਦਾ ਸੀ ਤਾਂ ਉਹ ਸਾਰੇ ਖਰਾਬ ਹੋ ਗਏ ਸੀਗੇ ਅਤੇ ਫਿਰ ਮੈਂ ਐਲੂਮੀਨੀਅਮ ਦੀ ਟਾਕੀਆਂ ਦੇ ਦਰਵਾਜ਼ੇ ਲਵਾ ਲਏ ਸੀਗੇ। ਮੋਡੀਫਾਈ ਤਾਂ ਕੀਤਾ, ਬਟ ਇਹਦੇ ਵਿੱਚ ਕੁਛ ਚੀਜ਼ਾਂ ਇਵੇਂ ਦੀਆਂ ਸੇਮ ਉਹ ਪਹਿਲੇ ਵਾਲੀਆਂ ਹੀ ਰੱਖੀਆਂ, ਕਿਉਂਕਿ ਇੱਕ ਤਾਂ ਮੈਨੂੰ ਇਹਦਾ ਫਰਸ਼ ਬਹੁਤ ਜ਼ਿਆਦਾ ਚੰਗਾ ਲੱਗਦਾ ਵਾ। ਮੈਂ ਨਹੀਂ ਟਾਇਲਸ ਲਗਵਾਈਆਂ, ਮੈਂ ਨਹੀਂ ਚੇਂਜ ਕਰਵਾਇਆ ਇਹਨੂੰ, ਕਿਉਂਕਿ ਇਹਨੂੰ ਜਦੋਂ ਆਪਾਂ ਸਾਫ਼ ਕਰਦੇ ਹਾਂ ਨਾ, ਇੰਨਾ ਕੁ ਜ਼ਿਆਦਾ ਇਹ ਚਮਕ ਜਾਂਦਾ ਵਾ। ਅਤੇ ਇੱਕ ਇਹ ਫਰਸ਼ ਨਾ ਠੰਡੇ ਹੁੰਦੇ ਸੀ, ਤੁਸੀਂ ਮੰਨਦੇ ਹੋ ਨਾ ਇਹ ਚੀਜ਼ ਨੂੰ ਕਿ ਟਾਇਲਾਂ ਵਗੈਰਾ 'ਚ ਉਹ ਗੱਲ ਨਹੀਂ ਹੈਗੀ। ਅਤੇ ਬਸ ਫਿਰ ਅਸੀਂ ਸੈਪਰੇਟ ਇੱਕ ਆਪਣੀ ਫਰਿੱਜ ਵੀ ਆਪਣੇ ਰੂਮ ਦੇ ਵਿੱਚ ਰੱਖੀ ਹੋਈ ਆ, ਕਿਉਂਕਿ ਵੀਰੇ ਹੁਣ ਚਿਕਨ ਵਗੈਰਾ, ਐਗ ਵਗੈਰਾ ਖਾਂਦੇ ਨੇ, ਤਾਂ ਫਿਰ ਮੈਨੂੰ ਚੰਗਾ ਨਹੀਂ ਲੱਗਦਾ। ਇੱਕ ਮੈਂ ਆਪਣੇ ਹੇਅਰ ਪੈਕ ਅਤੇ ਫੇਸ ਪੈਕਸ ਵਗੈਰਾ ਬਣਾ ਕੇ ਰੱਖਦੀ ਰਹਿੰਦੀ ਹਾਂ, ਤਾਂ ਫਿਰ ਉਧਰ ਦੁੱਧ ਪਾਣੀ ਖਰਾਬ ਹੋ ਜਾਂਦਾ ਸੀ। ਫਿਰ ਮੰਮਾ ਨੇ ਸਾਨੂੰ ਛੋਟੀ ਜਿਹੀ ਨਾ ਇੱਕ ਸੈਪਰੇਟ ਆਪਣੀ ਫਰਿੱਜ ਲੈਤੀ ਸੀਗੀ। ਅਤੇ ਬਸ ਰੂਮ ਵਗੈਰਾ ਸਾਫ਼ ਕਰਕੇ ਮੈਂ ਡੋਲੀ ਨੂੰ ਭੇਜਤਾ ਸੀ। ਮੈਂ ਕਿਹਾ ਤੂੰ ਰੋਟੀ ਪਾ ਲਾ ਡੋਲੀ, ਕਿਉਂਕਿ ਦੁਪਹਿਰ ਹੋ ਗਈ ਸੀ ਨਾ, ਸਾਨੂੰ ਭੁੱਖ ਵੀ ਲੱਗ ਗਈ ਸੀਗੀ। ਅਤੇ ਬਸ ਸੰਡੇ ਵਾਲੇ ਦਿਨ ਦੀ ਜਿਹੜੀ ਡੀਪ ਕਲੀਨਿੰਗ ਜਾਂ ਚੰਗੀ ਤਰ੍ਹਾਂ ਜਿਹੜੀ ਝਾੜ ਪੂਛ ਕਰਨ ਦੀ ਕਮਰਿਆਂ ਦੀ ਡਿਊਟੀ ਹੁੰਦੀ ਆ, ਮੇਰੀ ਹੁੰਦੀ ਆ। ਅੱਗੋਂ ਪਿੱਛੇ ਤਾਂ ਚਲੋ ਅਸੀਂ ਝਾੜੂ ਪੋਚਾ ਦੋਨੇ ਜਣੀਆਂ ਮਿਲ ਕੇ ਲਾਉਂਦੀਆਂ ਰਹਿੰਦੀਆਂ ਵਾ, ਹੈ ਨਾ। ਘਰ 'ਚ ਅਸੀਂ ਆਪਣੇ ਘਰ ਦੀ ਸਫਾਈ ਆਪ ਹੀ ਕਰਦੀਆਂ ਵਾਂ।
ਕੀ ਹੋ ਗਿਆ ਮਿੱਠੀ? ਮਿੱਠੂ ਨੂੰ ਕੀ ਹੋ ਗਿਆ? ਮਿੱਠੂ ਨੂੰ ਕੀ ਹੋ ਗਿਆ? ਬਿਮਾਰੀ ਪੈ ਗਈ ਇਹਨੂੰ ਤਾਂ, ਕਰੋਨਾ ਹੋ ਗਿਆ ਇਹਨੂੰ। ਹਾਂ, ਕੰਬਦਾ ਕਦੇ ਅੰਦਰ ਵੜ ਜਾ, ਅੰਦਰ ਵੜ ਜਾ। ਆਈ ਮਿੱਠੀ ਮੈਂ ਫਿਰ ਆਈ ਵੀ ਆਉਂਦੀ ਆ, ਡੋਲੀ ਆਉਂਦੀ ਆ, ਡੋਲੀ ਆਉਂਦੀ ਆ, ਆਉਂਦੀ ਆ, ਡੋਲੀ ਆਉਂਦੀ ਆ।
ਫਿਰ ਅਸੀਂ ਦੋਨੋਂ ਭੈਣਾਂ ਨੇ ਖਾਧੀ ਰੋਟੀ, ਹੈ ਨਾ। ਅਸੀਂ ਦੋਨੇ ਜਣੀਆਂ ਨਾ ਇਕੱਠੀਆਂ ਰੋਟੀ ਖਾਂਦੀਆਂ ਅਸੀਂ, ਚਾਹੇ ਉੱਥੇ ਅਕੈਡਮੀ 'ਚ ਲੰਚ ਕਰਨਾ ਹੋਵੇ, ਚਾਹੇ ਅਸੀਂ ਘਰੇ, ਹੈ ਨਾ। ਅਸੀਂ ਦੋਨੇ ਜਣੀਆਂ ਸ਼ੁਰੂ ਤੋਂ ਛੋਟੇ ਹੁੰਦੇ ਤੋਂ ਇਕੱਠੇ ਰੋਟੀ ਖਾਂਦੀਆਂ ਵਾਂ। ਬਸ ਫਿਰ ਸੰਡੇ ਵਾਲੇ ਦਿਨ, ਹੈ ਨਾ, ਥੋੜ੍ਹਾ ਜਿਹਾ ਅਸੀਂ ਆਪਣੀ ਵੀ ਮਤਲਬ ਕਹਿ ਲਓ ਕਿ ਮੁਰੰਮਤ ਜਿਹੀ ਕਰਦੀਆਂ ਹੁੰਦੀਆਂ ਵਾਂ, ਜਿੱਦਾਂ ਹੇਅਰ ਪੈਕ, ਫੇਸ ਪੈਕ ਲਗਾਉਣਾ ਜਾਂ ਹੇਅਰ ਆਇਲਿੰਗ ਕਰਨੀ। ਪਹਿਲਾਂ ਮੈਂ ਡੋਲੀ ਦੇ ਲਗਾਉਂਦੀ ਹੁੰਦੀ ਹਾਂ, ਫਿਰ ਡੋਲੀ ਮੇਰੇ। ਪਤਾ ਫਰੈਂਡਸ, ਮੇਰੇ ਨਾ ਵਾਲ ਬਹੁਤ ਜ਼ਿਆਦਾ ਲੰਬੇ ਔਰ ਨਾ ਭਾਰੇ ਹੁੰਦੇ ਸੀਗੇ, ਪਰ ਹੈਲਥ ਦੀ ਕੋਈ ਪ੍ਰੋਬਲਮ ਕਰਕੇ ਨਾ ਮੇਰੇ ਜਿਹੜੇ ਵਾਲ ਨੇ ਉਹ ਕਟਿੰਗ ਹੋ ਗਏ ਨੇ ਅਤੇ ਇਸ ਕਰਕੇ ਥੋੜ੍ਹੇ ਹੁਣ ਛੋਟੇ ਨੇ। ਪਰ ਮੈਨੂੰ ਪਤਾ ਵਾ ਕਿ ਮੈਂ ਆਪਣੇ ਜਿਹੜੇ ਹੇਅਰ ਪੈਕਸ ਵਗੈਰਾ ਲਗਾ ਕੇ, ਜਿੱਦਾਂ ਮੇਰੇ ਪਹਿਲਾਂ ਵਾਲ ਲੰਬੇ ਸੀਗੇ, ਭਾਰੇ ਸੀਗੇ, ਵਾਹਿਗੁਰੂ ਜੀ ਦੀ ਕਿਰਪਾ ਨਾਲ ਮੈਂ ਆਪਣੇ ਕੇਸ ਜਿਹੜੇ ਲੰਬੇ ਨੇ ਜ਼ਰੂਰ ਕਰ ਲੂੰਗੀ। ਮੈਂ ਤਾਂ ਰੋਜ਼ ਅਰਦਾਸ ਕਰਦੀ ਹੁੰਦੀ ਹਾਂ। ਅਤੇ ਮੇਰੇ ਇਹਨਾਂ ਪੈਕਸ ਕਰਕੇ ਡੋਲੀ ਦੇ ਜਿਹੜੇ ਵਾਲ ਨੇ ਨਾ, ਉਹ ਬਹੁਤ ਹੀ ਜ਼ਿਆਦਾ ਸਮੂਥ, ਬਹੁਤ ਹੀ ਮਤਲਬ ਸ਼ਾਈਨੀ ਅਤੇ ਸਿਲਕੀ ਨੇ, ਬਹੁਤ ਸੋਹਣੇ ਨੇ, ਹੈ ਨਾ। ਅਤੇ ਮੇਰੇ ਵਾਲਾਂ ਦਾ ਰੰਗ ਵੀ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਵਾ ਨਾ।
ਇਹਦੇ ਤੋਂ ਮੇਰੇ ਇਹ ਤੋਂ ਮੇਰੇ ਤੇ ਚੰਗੀ ਤਰ੍ਹਾਂ ਝੱਸਿਆ ਜਾਣਾ ਨਹੀਂ ਹੈਗਾ। ਇਹ ਇਸ ਕੰਮ 'ਚ ਪੂਰੀ ਫੇਲ ਆ। ਇਹਨੇ ਫਿਰ ਮੇਰੇ ਤੋਂ you know service ਲੈਣੀ ਆ। ਕਾਊਂਟਡਾਊਨ ਬਿਗਿਨ ਸਰਵਿਸ ਕਾ।
ਮੈਂ ਜਿਹੜੇ ਵੀ ਮਤਲਬ ਆਇਲਸ ਵਗੈਰਾ ਘਰੇ ਆਪ ਬਣਾਉਂਦੀ ਹਾਂ, ਮੈਂ ਉਹ ਵੀ ਅਤੇ ਆਪਣੇ ਹੇਅਰ ਪੈਕਸ ਵੀ ਵਗੈਰਾ ਟਾਈਮ ਟੂ ਟਾਈਮ ਸਾਰੇ ਤੁਹਾਡੇ ਨਾਲ ਸ਼ੇਅਰ ਕਰੂੰਗੀ। ਮੇਰੇ ਵਾਲ ਜਿਹੜੇ ਨੇ, ਮਤਲਬ ਮੈਨੂੰ ਕਦੇ ਨਾ ਮੈਂ ਕਲਰ ਨਹੀਂ ਕਰਵਾਇਆ ਆਪਣੇ ਵਾਲਾਂ ਨੂੰ, ਬਸ ਇਹਨਾਂ ਹੇਅਰ ਪੈਕਸ ਅਤੇ ਮਹਿੰਦੀ ਵਗੈਰਾ ਲਾਉਣ ਦੇ ਨਾਲ ਹੀ ਮੈਂ ਆਪਣੇ ਵਾਲ ਜਿਹੜੇ ਨੇ ਹੈ ਨਾ ਮਤਲਬ ਕਲਰ ਕਰਦੀ ਹੁੰਦੀ ਹਾਂ। ਅਤੇ ਫਿਰ ਮੈਂ ਇੱਦਾਂ ਓਇਲਿੰਗ ਵਗੈਰਾ ਜਾਂ ਫੇ ਕੋਈ ਵੀ ਹੇਅਰ ਪੈਕ ਲਾਉਣ ਤੋਂ ਬਾਅਦ ਦੇ ਵਿੱਚ ਇਹ ਜਿਹੜਾ ਫਰੂਟ ਪੇਪਰ ਆ ਉਹ ਲਗਾ ਲੈਂਦੀ ਹੁੰਦੀ ਹਾਂ। ਇਹਦੇ ਨਾਲ ਸਟੀਮ ਬਣ ਜਾਂਦੀ ਹੈ ਅਤੇ ਵਾਲਾਂ ਨੂੰ ਨਾ ਬਹੁਤ ਨਰਿਸ਼ਮੈਂਟ ਮਿਲ ਜਾਂਦੀ ਹੈ। ਅਤੇ ਫਿਰ ਮੈਂ ਮੋਟਰ 'ਤੇ ਬੈਠ ਕੇ ਆਪਣੇ ਜਿਹੜੇ ਇਹ ਕਿ ਸਾਡੀ ਰੂਮ ਦੀ ਛੋਟੀ ਜਿਹੀ ਕਿਚਨ ਆ, ਉਹਦੇ ਭਾਂਡੇ ਜਿਹੜੇ ਆ ਧੋਣ ਲੱਗ ਗਈ ਸੀਗੀ, ਜਿਹਦੇ ਵਿੱਚ ਆਪਣੇ ਅਸੀਂ ਮਤਲਬ ਕੁਛ ਨਾ ਕੁਛ ਕੁਕਿੰਗ ਵਗੈਰਾ ਕਰਦੇ ਰਹਿੰਦੇ ਹਾਂ ਅਤੇ ਜਾਂ ਫਿਰ ਜਿਹੜੇ ਹੇਅਰ ਪੈਕਸ ਅਤੇ ਫੇਸ ਪੈਕ ਨੇ ਉਹ ਬਣਾ ਕੇ ਰੱਖਦੀਆਂ ਹੁੰਦੀਆਂ ਵਾਂ। ਮੈਂ ਇਹਨਾਂ ਨੂੰ ਇਕੱਠੇ ਕਰਕੇ ਰੱਖ ਲੈਂਦੀ ਹੁੰਦੀ ਹਾਂ, ਬਸ ਫਿਰ ਇੱਕ ਦਿਨ ਇਹਨਾਂ ਨੂੰ ਧੋ ਦਿੰਦੀ ਹੁੰਦੀ ਹਾਂ। ਅਤੇ ਇਹ ਨੇ ਜ਼ਿਪ ਲੋਕ ਬੈਗ, ਜਿਨ੍ਹਾਂ ਵਿੱਚ ਮੈਂ ਦੋ ਤਿੰਨ ਦਿਨ ਦੀਆਂ ਵੈਜੀਟੇਬਲਸ ਵਗੈਰਾ ਕੱਟ ਕੇ ਜਾਂ ਫਰੂਟਸ ਵਗੈਰਾ ਕੱਟ ਕੇ ਰੱਖ ਲੈਂਦੀ ਹੁੰਦੀ ਹਾਂ ਤਾਂ ਫਰੈਸ਼ ਰਹਿੰਦੇ ਨੇ। ਜਾਂ ਫਿਰ ਮੈਂ ਜਿਹੜੀਆਂ ਵੀ ਨਾ ਮਤਲਬ ਆਈਸ ਕਿਊਬਸ ਵਗੈਰਾ ਬਣਾਉਂਦੀ ਹਾਂ, ਉਹਨਾਂ ਨੂੰ ਮੈਂ ਇਹਦੇ ਵਿੱਚ ਪਾ ਕੇ ਫਰੀਜ਼ਰ 'ਚ ਰੱਖ ਦਿੰਦੀ ਹਾਂ, ਕਿੰਨੇ ਦਿਨ ਚੱਲੀਆਂ ਜਾਂਦੀਆਂ ਨੇ ਫਿਰ ਉਹ, ਗਰਮੀਆਂ ਵਿੱਚ ਵੀ ਅਤੇ ਸਰਦੀਆਂ ਦੇ ਵਿੱਚ ਵੀ। ਜਿੱਦਾਂ ਮੈਂ ਫੇਸ ਪੈਕ ਬਣਾਵਾਂ ਨਾ ਜਾਂ ਹੇਅਰ ਪੈਕ ਬਣਾਉਣਾ ਹੋਵੇ, ਜੇ ਉਹਨੂੰ ਆਪਾਂ ਉੱਦਾਂ ਰੱਖਦੇ ਉਹ ਤਾਂ ਖਰਾਬ ਹੋ ਜਾਂਦੇ ਨੇ, ਪਰ ਇੱਦਾਂ ਆਪਾਂ ਪਾ ਕੇ ਅਗਰ ਇਹਨਾਂ ਬੈਗਸ ਦੇ ਵਿੱਚ ਪਾ ਕੇ ਫਰੀਜ਼ਰ ਜਾਂ ਫਰਿੱਜ ਦੇ ਵਿੱਚ ਰੱਖ ਦਿੰਦੇ ਹਾਂ ਤਾਂ ਕਾਫੀ ਲੌਂਗ ਟਾਈਮ ਤੱਕ ਫਰੈਸ਼ ਰਹਿੰਦੇ ਆ। ਅਤੇ ਫਿਰ ਇਹ ਜਾਲੀ ਵਾਲੇ ਜਿਹੜੇ ਬੈਗਸ ਨੇ, ਇਹਨਾਂ ਵਿੱਚ ਮੈਂ ਆਲੂ ਵਗੈਰਾ ਧੋ ਕੇ ਜਿਹੜੀਆਂ ਵੈਜੀਟੇਬਲਸ ਨੇ ਉਹ ਰੱਖ ਲੈਂਦੀ ਹੁੰਦੀ ਹਾਂ। ਬਸ ਫਿਰ ਮੈਂ ਆਪਣੀਆਂ ਗਾਜਰਾਂ ਜਿਹੜੀਆਂ ਸੀਗੀਆਂ ਧੋ ਲਈਆਂ ਸੀਗੀਆਂ ਚੰਗੀ ਤਰ੍ਹਾਂ, ਅਤੇ ਮਾਮੀ ਜੀ ਅਤੇ ਡੋਲੀ ਨੂੰ ਮੈਂ ਲਾਤਾ ਸੀਗਾ ਕੱਦੂਕਸ਼ ਕਰਨ ਗਾਜਰਾਂ ਨੂੰ, ਕਿਉਂਕਿ ਮੈਂ ਕਿਹਾ ਮੈਂ ਚੱਲ ਬਣਾ ਦੂੰਗੀ, ਤੁਸੀਂ ਇਹ ਕੰਮ ਕਰ ਦਿਓ, ਹੈ ਨਾ, ਕਿਉਂਕਿ ਮਾਮੀ ਪਹਿਲਾਂ ਹੀ ਲੱਗ ਗਏ ਸੀਗੇ ਕੱਦੂਕਸ਼ ਕਰਨ ਨੂੰ। ਫਿਰ ਡੋਲੀ ਕਹਿੰਦੀ ਦੀਦੀ ਤੁਸੀਂ ਰਹਿਣ ਦਿਓ, ਮੈਂ ਬਣਾ ਮਤਲਬ ਕੱਦੂਕਸ਼ ਕਰ ਦਿੰਦੀ ਹਾਂ। ਜੋ ਕੰਮ ਡੋਲੀ ਨੂੰ ਬਿਲਕੁਲ ਪਸੰਦ ਨਹੀਂ ਨਾ, ਮੂਲੀਆਂ ਅਤੇ ਗਾਜਰਾਂ ਕੱਦੂਕਸ਼ ਕਰਨਾ, ਉਹੀ ਕੰਮ ਕਰਨ ਮੈਂ ਅੱਜ ਇਹਨੂੰ ਲਾਇਆ ਹੋਇਆ ਸੀਗਾ। ਮੈਂ ਕਿਹਾ ਚੱਲ ਤੂੰ ਕਰ ਅੱਜ ਇਹ ਕੰਮ। ਜਦੋਂ ਵੀ ਨਾ ਡੋਲੀ ਨੂੰ ਇੱਦਾਂ ਦਾ ਕੋਈ ਵੀ ਕੰਮ ਕਰਨ ਲਾ ਦਿਓ, ਡੋਲੀ ਨਾ ਬਹੁਤ ਖਿਝ ਜਾਂਦੀ ਆ, ਹੈ ਨਾ। ਪਰ ਮੈਂ ਕਹਿੰਦੀ ਹੁੰਦੀ ਹਾਂ ਚਲੋ ਹੈ ਨਾ, ਨਾਲ ਦੀ ਨਾਲ ਇਹ ਵੀ ਸਿੱਖ ਵੀ ਲਵੇ ਨਾਲੇ, ਹੈ ਨਾ। ਅਤੇ ਪਰ ਨਾ ਬਿਨਾਂ ਮਿਊਜ਼ਿਕ ਸਾਡੀ ਭੈਣ ਕੰਮ ਨਹੀਂ ਕਰ ਸਕਦੀ। ਮਿਊਜ਼ਿਕ ਲਾ ਦਿਓ, ਫਿਰ ਇਹ ਦਸ ਮਿੰਟ ਦਾ ਕੰਮ ਨਾ ਦੋ ਮਿੰਟ 'ਚ ਕਰ ਦੂਗੀ।
ਯੈਸ, ਆ ਮੇਰੇ ਸਿਰ ਤੇ ਦੇਖ ਲਓ, ਹਸਪੀਟਲ ਵਾਲੀ ਟੋਪੀ ਬੰਨੀ ਆ ਮੈਂ, ਪੱਟੀਆਂ ਬੰਨੀਆਂ ਮੇਰੇ ਸਿਰ ਤੇ, ਚੋਪੜਿਆ ਹੋਇਆ ਨਾ ਤਾਂ ਕਰਕੇ।
Just
दस मिनट में रेडी हो जाएंगी सारी गाजर क्रश होके, दस मिनट में, अगर म्यूजिक लगा दो डॉली को, है ना डॉली?
बिल्कुल।
अगर डॉली को लगा दो म्यूजिक।
म्यूजिक के साथ मुझे सारा दिन।
ਫਿਰ ਸਾਡੀਆਂ ਗਾਜਰਾਂ ਜਿਹੜੀਆਂ ਸੀਗੀਆਂ ਉਹ ਸਾਰੀਆਂ ਕੱਦੂਕਸ਼ ਕਰ ਲਈਆਂ ਸੀਗੀਆਂ। ਅਤੇ ਫਿਰ ਮੈਂ ਨਾ ਇੱਕ ਪਾਸੇ ਨਾ ਮਿਰਚਾਂ ਤੜਕੀਆਂ ਸੀਗੀਆਂ ਥੋੜ੍ਹੀਆਂ ਜਿਹੀਆਂ, ਕਿਉਂਕਿ ਵੀਰੇ ਹੁਣਾਂ ਨੂੰ ਨਾ ਇਹ ਬਹੁਤ ਜ਼ਿਆਦਾ ਪਸੰਦ ਨੇ, ਕਿੰਨੇ ਦਿਨਾਂ ਦੇ ਕਹਿ ਰਹੇ ਸੀ। ਮੈਂ ਕਿਹਾ ਚੱਲ ਥੋੜ੍ਹੀਆਂ ਜਿਹੀਆਂ ਉਹਨਾਂ ਲਈ ਮਿਰਚਾਂ ਵੀ ਮਸਾਲਾ ਪਾ ਕੇ ਤੜਕ ਦੇਵਾਂ। ਜੇ ਤੁਸੀਂ video ਚਾਹੁੰਦੇ ਹੋ ਜ਼ਰੂਰ ਦੱਸਿਓ, ਜ਼ਰੂਰ ਕਮੈਂਟ ਕਰਕੇ ਦੱਸਿਓ। ਬਸ ਫਿਰ ਮੈਂ ਇੱਕ ਪਤੀਲੀ ਦੇ ਵਿੱਚ ਨਾ ਇਹ ਗਾਜਰਾਂ ਪਾ ਕੇ ਮੈਂ ਕਿਹਾ ਜਿੰਨੀ ਦੇਰ ਤੱਕ ਇਹਨਾਂ ਦਾ ਪਾਣੀ ਜਿਹੜਾ ਉਹ ਬਿਲਕੁਲ ਖਤਮ ਹੋ ਜਾਵੇ, ਹੈ ਨਾ, ਅਤੇ ਮੈਂ ਇਹਨਾਂ ਨੂੰ ਭੁੰਨ ਲਿਆ ਸੀਗਾ। ਅਤੇ ਨਾਲ ਹੀ ਨਾਲ ਬਸ ਸਾਡੀ ਮੇਰੀ ਅਤੇ ਡੋਲੀ ਦੀ ਹਾਸੀ ਮਾਸੀ ਵੀ ਮਸਤੀ ਜਿਹੀ ਵੀ ਚੱਲਦੀ ਰਹੀ, ਹੈ ਨਾ। ਫਿਰ ਨਾ ਮੈਂ ਇਹਦੇ ਵਿੱਚ ਦੁੱਧ ਪਾ ਕੇ ਜਦੋਂ ਇਹਨੂੰ ਬਣਾਉਣ ਲੱਗੀ ਅਤੇ ਮੇਰੇ ਭਾ ਦਾ ਕਿਤੇ ਡੋਲੀ ਨਾ video ਸ਼ੂਟ ਕਰ ਰਹੀ ਆ, ਮੈਨੂੰ ਕੀ ਪਤਾ ਕਿ ਭੈਣ ਜੀ ਨੇ ਕੈਮਰਾ ਤਾਂ ਔਨ ਹੀ ਨਹੀਂ ਕਰਿਆ ਹੈਗਾ। ਚਲੋ ਬਸ ਫਿਰ ਮੈਂ ਦੁੱਧ ਪਾ ਕੇ ਵੀ ਥੋੜ੍ਹਾ ਜਿਹਾ ਇਹਨਾਂ ਗਾਜਰਾਂ ਨੂੰ ਜਿਹੜਾ ਦੁੱਧ ਦੇ ਵਿੱਚ ਭੁੰਨ ਲਿਆ ਸੀਗਾ ਕਿ ਜਦੋਂ ਤੱਕ ਦੁੱਧ ਸੁੱਕ ਜਾਵੇ। ਦੁੱਧ ਸੁੱਕਣ ਤੋਂ ਬਾਅਦ ਦੇ ਵਿੱਚ ਥੋੜ੍ਹੀ ਦੇਰ ਇਹਦੀ ਘੋਟਾ ਵਾਡੀ ਜਿਹੀ ਕਰਕੇ ਨਾ ਮੈਂ ਇਹਦੇ ਵਿੱਚ ਜਿਹੜੀ ਪੀਸੀ ਹੋਈ ਬੁਰਾ ਖੰਡ ਹੁੰਦੀ ਆ, ਮਤਲਬ ਚੀਨੀ ਹੁੰਦੀ ਆ, ਜਿਹਨੂੰ ਆਪਾਂ ਬੂਰਾ ਖੰਡ ਕਹਿ ਦਿੰਦੇ ਹਾਂ, ਉਹ ਪਾ ਲਿਆ ਸੀਗਾ। ਉਹ ਮਿਕਸ ਕਰਨ ਤੋਂ ਬਾਅਦ ਦੇ ਵਿੱਚ ਫਿਰ ਮੈਂ ਮਾਮੀ ਜੀ ਨੂੰ ਕਿਹਾ, ਮੈਂ ਕਿਹਾ ਤੁਸੀਂ ਥੋੜ੍ਹਾ ਜਿਹੀ ਇਹਦੀ ਨਾ ਮਲ ਮਲਾਈ ਜਿਹੀ ਕਰੋ, ਇਹ 'ਚ ਦੇਸੀ ਘਿਓ ਪਾ ਕੇ। ਮੈਂ ਆਈ ਇੱਕ ਮਿੰਟ, ਕਿਉਂਕਿ ਮੈਨੂੰ ਮੰਮਾ ਨੇ ਅੰਦਰ ਆਵਾਜ਼ ਮਾਰ ਲਈ ਸੀ, ਕੋਈ ਕੰਮ ਸੀਗਾ। ਅਤੇ ਮਾਮੀ ਜੀ ਨੇ ਬਸ ਇਹਦੀ ਘੋਟਾ ਮੰਡੀ ਜਿਹੀ ਕਰਕੇ ਮੈਨੂੰ ਦਿੱਤਾ ਅਤੇ ਮੈਂ ਟੇਸਟ ਕਰਕੇ ਦੇਖਿਆ, ਬਹੁਤ ਹੀ ਜ਼ਿਆਦਾ tasty ਬਣਿਆ ਸੀ। ਹੁਣ ਤੁਸੀਂ ਡੋਲੀ ਦੇ ਨਖਰੇ ਦੇਖਿਓ।
ਲੰਘਦਾ ਨਹੀਂ। ਕੁਰਕੁਰੇ ਲਿਆ ਦਿਓ, ਲੇਜ਼ ਲਿਆ ਦਿਓ, ਹੁਣ ਛੇਤੀ ਲੰਘ ਜਾਣਗੇ। ਮੈਗੀ ਬਣਾ ਦਿਓ, ਉਹ ਲੰਘ ਜੂ ਇਹਦੇ, ਚੱਜ ਚੀਜ਼ ਤਾਂ ਲੰਘਦੀ ਨਹੀਂ।
ਲਓ ਜੀ, ਸਾਡਾ ਗਜਰੇਲਾ ਜਿਹੜਾ ਵਾ ਉਹ ਰੈਡੀ ਹੋ ਗਿਆ ਵਾ। ਬਸ ਰੰਗ ਤਮਾਸ਼ੇ ਹਾਸੀਆਂ ਮਾਸੀਆਂ ਕਰਦੇ ਸਾਡਾ ਗਜਰੇਲਾ ਬਣ ਗਿਆ। ਅਤੇ ਫਿਰ ਅਸੀਂ ਮੰਮਾ ਕੋਲ ਲੈ ਕੇ ਗਏ, ਉਹਨਾਂ ਨੂੰ ਟੇਸਟ ਕਰਵਾਇਆ, ਉਹਨਾਂ ਨੂੰ ਵੀ ਬਹੁਤ ਜ਼ਿਆਦਾ tasty ਲੱਗਿਆ ਸੀ। ਵੈਸੇ ਵੀ ਇਹ ਤਾਂ ਸਭ ਦਾ ਹੀ ਫੇਵਰੇਟ ਹੁੰਦਾ ਹੈ ਨਾ। ਓਕੇ ਜੀ, ਹੁਣ ਵੱਜ ਗਏ ਨੇ ਰਾਤ ਦੇ ਅੱਠ। ਅੱਜ ਸਾਰਾ ਦਿਨ ਬਹੁਤ ਬਿਜ਼ੀ ਸੀ ਯਾਰ, ਅਤੇ ਬਸ ਮੈਂ ਆ ਗਈ ਹਾਂ ਸਿਰ ਧੋ ਕੇ, ਵਾਲ ਵਗੈਰਾ ਮੈਂ ਸੁਕਾ ਲਏ ਨੇ ਆਪਣੇ, ਹੈ ਨਾ। ਅਤੇ ਬਸ ਹੁਣ ਲੱਗਿਆ ਯਾਰ ਰੋਟੀ ਪਾਣੀ ਖਾ ਕੇ ਸੌਣ। ਮਿਲਦੇ ਹਾਂ ਜੀ ਆਪਣੀ ਅਗਲੀ video ਦੇ ਵਿੱਚ। ਓਕੇ ਜੀ, I hope ਤੁਹਾਨੂੰ ਸਾਡੀ ਅੱਜ ਦੀ video ਜਿਹੜੀ ਹੈ ਉਹ ਚੰਗੀ ਲੱਗੀ ਹੋਊਗੀ। video ਚੰਗੀ ਲੱਗੀ ਹੈ ਤੇ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਆਪਣੀ ਅਗਲੀ video ਦੇ ਵਿੱਚ, ਤਦ ਤੱਕ ਦੇ ਲਈ ਖੁਸ਼ ਰਹੋ, ਆਪਣਾ ਖਿਆਲ ਰੱਖੋ, ਬਾਏ ਬਾਏ।